ਮੈਂ ਦੇਖ ਕੇ ਦੰਗ ਹੋਇਆ, ਇੰਗਲੈਂਡ ਵਿੱਚ ਤੀਹ ਪੈਂਤੀ ਸਾਲ ਤੋਂ ਜਾ ਰਿਹਾ, ਹਰ ਗਲੀ ਦੇ ਵਿੱਚ ਦੋ ਦੋ ਤਿੰਨ ਤਿੰਨ ਚਰਚ ਨੇ, ਹਰ ਗਲੀ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਨੇ ਇੰਡੀਆ ਦੀ ਤਰ੍ਹਾਂ ਉੱਥੇ, ਪਰ ਬੜੇ ਖੂਬਸੂਰਤ ਚਰਚ ਬਣੇ ਹੋਏ ਨੇ। ਪਰ ਗਜ਼ਬ ਦੀ ਗੱਲ, ਬੰਦ ਪਏ ਨੇ, ਸ਼ਾਮ ਨੂੰ ਦੀਆ ਬੱਤੀ ਵੀ ਨਹੀਂ ਆਉਂਦਾ। ਸ਼ਾਇਦ ਆਪ ਨੂੰ ਪਤਾ ਹੋਵੇ, ਸੱਤਰ ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਦੇ ਅੰਦਰ ਬਣੇ ਹੋਏ ਨੇ, ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ, ਸਿੰਘਾਂ ਨੇ ਖਰੀਦੇ ਨੇ। ਇੱਕ ਇਤਿਹਾਸਕ ਚਰਚ ਸਾਊਥ ਹੈਂਪਟਨ ਦੇ ਸੀ, ਉਹ ਵੀ ਸਿੰਘਾਂ ਨੇ ਖਰੀਦਿਆ। ਅੱਜ ਉਹ ਗੁਰਦੁਆਰੇ ਦੀ ਰੂਪ ਰੇਖਾ ਹੈ। ਉਹਦੀ ਆਵਾਜ਼ ਇੰਗਲੈਂਡ ਦੀ ਪਾਰਲੀਮੈਂਟ 'ਚ ਵੀ ਉੱਠੀ ਸੀ। ਇੱਕ ਐਮਪੀ ਨੇ ਇਤਰਾਜ਼ ਕੀਤਾ ਸੀ, ਇਤਿਹਾਸਕ ਚਰਚ ਕਿਉਂ ਵੇਚਿਆ ਗਿਆ। ਜਿਸ ਮਿਸ਼ਨਰੀ ਦੇ ਕੋਲ ਸੀ ਪਾਦਰੀ ਦੇ, ਉਹਨੇ ਕਹਿ ਦਿੱਤਾ, ਮੇਨਟੇਨੈਂਸ ਤੇ ਜਿੰਨਾ ਖਰਚ ਆਉਂਦਾ ਹੈ ਮੈਂ ਕਿੱਥੋਂ ਦਿਆਂ, ਆਉਂਦਾ ਤੇ ਕੋਈ ਹੈ ਨਹੀਂ, ਮੈਂ ਭਰ ਭਰ ਕੇ ਦਿਵਾਲੀਆ ਹੋ ਗਿਆ, ਕਹਿੰਦਾ ਵੇਚਾਂ ਨਾ ਤੇ ਹੋਰ ਕੀ ਕਰਾਂ। ਜਦ ਇਹ ਅੰਗਰੇਜ਼ ਗੋਰੇ ਗਰੀਬ ਸਨ, ਮੁਫਲਿਸ ਸਨ, ਲੋੜਵੰਦ ਸਨ, ਦੁਖੀ ਸਨ, ਉਹਨਾਂ ਨੇ ਹਰ ਗਲੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚਰਚ ਬਣਾਏ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਰੋਜ਼ ਜਾਂਦੇ ਸਨ। ਜੋ ਪੁਰਾਣਾ ਇਤਿਹਾਸ ਮੈਨੂੰ ਪੜ੍ਹਨ ਨੂੰ ਮਿਲਿਆ, ਰੋਜ਼ ਜਾਂਦੇ ਸਨ, ਪ੍ਰੇਅਰ ਕਰਦੇ ਸਨ। ਫਿਰ ਸਹਿਜੇ ਸਹਿਜੇ ਇਹਨਾਂ ਦਾ ਕਾਰੋਬਾਰ ਤੇ ਰਾਜ ਪਾਠ ਵਧਿਆ, ਅੱਧੀ ਤੋਂ ਵੀ ਵੱਧੀ ਜ਼ਿਆਦਾ ਦੁਨੀਆ ਇਹਨਾਂ ਦੀ ਲਪੇਟ ਦੇ ਚ ਆ ਗਈ, ਸਾਰੀ ਦੁਨੀਆ ਦੀ ਦੌਲਤ ਉੱਥੇ ਆ ਗਈ। ਤਾਂ ਹੋਇਆ ਕਿ ਹੁਣ ਹਰ ਗਲੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੱਬ ਨੇ, ਚਰਚ ਤੇ ਬੰਦ ਹੋ ਗਏ, ਤਾਲੇ ਲੱਗੇ ਹੋਏ ਨੇ, ਪੱਬ ਦੇ ਵਿੱਚ ਦਿਨ ਰਾਤ ਰੌਣਕ, ਲੋਕ ਸਵੇਰੇ ਪੀ ਰਹੇ ਨੇ, ਦੁਪਹਿਰ ਨੂੰ ਪੀ ਰਹੇ ਨੇ, ਸ਼ਾਮੀ ਪੀ ਰਹੇ ਨੇ। ਗਰੀਬ ਸਨ, ਦੁਖਿਆਰੇ ਸਨ, ਚਰਚ ਦੇ ਵਿੱਚ ਜਾਂਦੇ ਸਨ। ਅਮੀਰ ਹੋ ਗਏ, ਧਨਾਢ ਹੋ ਗਏ, ਹੁਣ ਪੱਬ ਦੇ ਵਿੱਚ ਜਾਂਦੇ ਨੇ, ਹੁਣ ਚਰਚ ਦੇ ਵਿੱਚ ਨਹੀਂ ਜਾਂਦੇ।